ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਲੋ ਬਈ ਅੱਜ ਫੇਰ ਅੱਜ ਛੋਟੀ ਟਰਾਲੀ ਲਿਆਂਦੀ, ਉਹ 'ਚ ਸਮਾਨ ਲੱਦਿਆ ਤੇ ਹੁਣ ਮੋਟਰ 'ਪਾ ਸਮਾਨ ਪਹੁੰਚਾਈਏ। ਆਹ ਕਮਰਾ ਰਹਿ ਗਿਆ ਸੀਗਾ ਇੱਕ ਸਟੋਰ ਦਾ, ਆਹ ਦਰਵਾਜ਼ਾ ਵੀ ਉੱਥੇ ਪਜਾ ਦੇਣਾ ਤੇ ਕਰਦੇ ਵੀਡੀਓ ਸ਼ੁਰੂ।
ਚੱਲ ਠੀਕ ਆ, ਚੱਲ ਪਿਆ ਬਾਈ ਕੰਮ।
ਹਾਂ।
ਜਿਹੜਾ ਅਖੀਰ 'ਚ ਰਹਿ ਗਿਆ ਤਾਂ ਸਮਾਨ ਉਹਦਾ, ਮੈਂ ਕਹਿੰਦਾ ਅੱਜ ਲੈ ਕੇ ਜਾਣਾ ਮੋਟਰ ਪਰ।
ਅਖੀਰਲੇ ਕਮਰੇ ਦਾ ਹੀ।
ਹੂੰ। ਮੋਟਰ ਪਰ ਨਹੀਂ ਸਾਹ ਹੁੰਦਾ ਉੱਥੇ।
ਹਾਂ, ਭਰ ਗਿਆ। ਹੇ ਭਾਈ, ਬੰਨ ਲਿਓ ਥੈਲੇ, ਮੈਂ ਕੁੱਥੇ।
ਉਰੀ ਧਾਗਾ ਦੇ, ਉਰੀ ਬੰਨ ਦਵਾਂ, ਇਹਨੇ ਕਿੱਥੇ ਬੰਨਣਾ ਇੱਥੇ।
ਮੈਂ ਕੋ ਉਹਦਾ ਥੈਲਾ ਵੀ ਚੱਕ ਲਈ, ਉਹ ਵੀ ਗੇਰ ਦੀ ਰਸਤੇ ਚ। ਉਹ ਉਧਰ ਉਹ ਥੈਲਾ ਵੀ ਗੇਰ
ਖੜਾ ਉਹ ਮੋਟਰ ਦੂਆ ਸਮਾਨ ਰੱਖਣਾ।
ਰੱਖੋ। ਗਰਮੀ ਨੇ ਵੱਟ ਕੱਢਤੇ ਅੱਜ ਤਾਂ ਹਨੇ। ਮੈਂ ਕੋ ਲੱਕੜ ਵੀ ਤਾਂ ਵੇਚ ਹੋਣਾ ਹੈ ਉਹ ਲੋਹਾ।
ਉਹਦਾ ਕੁਆੜੀ ਦਾ ਕੰਮ ਹੈ।
ਨਹੀਂ, ਉਹ ਗੱਲ ਕਰਦੀ ਵੀ ਵੇਚਣਾ ਤਾਂ ਹੈ ਹੀ ਹੈ। ਸਰਬਜੀਤ ਨੇ ਵੀ ਬਣਾਈ ਤੀ ਹਨੇ।
ਮੈਂ ਤਾਂ ਤੋੜਤੀ, ਫੂਕ ਵੀ ਦਿੱਤੀ।
ਤੋੜ ਵੀ ਦਿੱਤੀ ਤੇ ਤਾਂ ਉਹ ਕਰੀ ਤੀ ਦਰੀ ਜੀ।
ਫੂਕਤੀ ਮੈਂ ਤਾਂ।
ਆਹੋ, ਸਾਡਾ ਵੀ ਲਾਸਟ ਹੈ। ਹੈਂ?
ਲੱਕੜ।
ਕੁਰਸੀ ਲਈ ਮੰਮੀ।
ਲਿਆਉਣੀ ਲੈ ਫਿਰ।
ਹੋਰ ਤਾਂ ਨਹੀਂ ਟੁੱਟਣ ਦਾ।
ਨਹੀਂ, ਇੱਕ ਨਾਲ
ਆਹੋ, ਉਹ ਵੀ ਚੱਕ ਲਈ ਫਿਰ।
ਛੋਟਾ ਪਿਆ।
ਚਰਖਾ ਵੀ ਲੈ ਕੇ ਜਾਣਾ।
ਹਾਂ, ਲੈ ਉਹ ਵੀ ਰੱਖਣਾ।
ਲੈ ਜਾਓ ਸਾਰਾ ਕੁਛ ਨਾ ਉਹ
ਹਾਂ, ਸਰਬਜੀਤ ਗੇਰਨੇ ਵਾਲਾ ਆਹ।
ਕਿਆ ਸਰਫ ਹੈ ਇਹ?
ਹਾਂ।
ਕਾਤੇ?
ਨਹੀਂ, ਖਰਾਬ ਜਿਹਾ ਹੀ ਆ।
ਤਿਆਰ ਹੋਇਆ ਹੋਇਆ ਜੀ।
ਖੈਰ ਹੋ ਗਿਆ ਹੈ।
ਹੂੰ।
ਆਉਣ ਲੱਗਿਆ ਪੁਲ ਪਰ ਨੂੰ ਘੁਮਾ ਦੀ ਟਰੈਕਟਰ ਉੱਪਰ ਦੀ ਨਦੀ ਦੀ ਗੇਰ ਦੀ।
ਹਾਂ, ਪਿੱਛੇ ਤੇ ਰੱਖ ਲਿਓ ਫਿਰ, ਤਾਂ ਹੇਠਾਂ ਹੀ ਰੱਖਣਾ।
ਹੇਠਾਂ ਹੀ ਰੱਖ ਦੇਣਾ।
ਹੇਠਾਂ ਹੀ ਰੱਖ ਲਓ।
ਮੈਂ ਤਾਂ ਹੇਠਾਂ ਹੀ ਦੇਖੀ ਟਰੈਕਟਰ ਦੇ ਹੋ ਗਿਆ।
ਜੂਤੇ ਤਾਂ ਨਹੀਂ ਲੈਣੇ ਜੂਤੇ?
ਹੈਂ?
ਬੜੇ ਆ ਨਾ ਕਾਗਜ਼।
ਹੂੰ, ਦਸ ਮਿੰਟ ਚਰਖਾ ਫੜਤਾ।
ਦੇਖ ਤਾਂ ਪੁਰਾਣੀ ਨਿਸ਼ਾਨੀ।
ਮੰਮੀ ਦੀ।
ਇੱਧਰ ਰੱਖ ਇਹਨੂੰ, ਸਭ ਤੱਕ ਰੱਖੇ।
ਦਰਵਾਜ਼ਾ ਆ ਜਾਊਗਾ ਵਿੱਚ।
ਜੇ ਲੋੜ ਹੋਇਆ ਤਾਂ ਰੱਖ ਲੈ ਗੁਰਦੁਆਰੇ ਦੀ ਕਿਹੜੇ ਹਾਲਤ ਨਹੀਂ ਫੈਕਟਰੀ ਦਵਾਈ ਲੈ ਕੇ ਰੱਖੀ ਵੀ ਨਾ ਹੈ। ਉਹ ਸਾਡਾ ਦਿਮਾਗ ਇੰਨਾ ਹਿੱਲਿਆ ਵਾ ਨਾ।
ਦੇਖਦੇ ਆ ਜਾਣਾ ਪੂਰਾ।
ਆ ਜਾਣਾ ਇੱਧਰ ਖੜ ਜਾਣਾ।
ਤੇ ਬਾਹਰ ਰੱਖ ਲਈ, ਮੈਂ ਲੋਡ ਕਰਦਾ ਇਹਨਾਂ ਨੂੰ ਗਰਮੀ। ਤੇ ਲੋ ਬਈ, ਸਮਾਨ ਅੱਧਾ ਲੋਡ ਹੋ ਗਿਆ, ਅੱਧਾ ਨਹੀਂ ਬਸ ਨੱਬੇ ਪਰਸੈਂਟ ਲੋਡ ਹੋ ਗਿਆ, ਹੀ ਰਹਿ ਗਿਆ। ਹੋਰ ਦੇ ਲਓ ਮੰਮੀ ਕੋਈ ਲੱਭ ਕੇ ਵੀ ਰਹਿੰਦਾ ਹੋਵੇ। ਇੱਕ ਗੇੜਾ ਵੈਸੇ ਹੋਰ ਲੱਗਣਾ, ਗਮਲੇ ਅਗਲੇ ਗੇੜੇ 'ਚ ਲੈ ਕੇ ਜਾਵਾਂਗੇ।
ਕੱਲ ਨੂੰ ਲੈ ਜੀ।
ਨਾ ਨਾ ਅੱਜ ਯਾਰ, ਵਾਰ-ਵਾਰ ਥੋੜੀ ਹੁਣ ਵਾਰ-ਵਾਰ ਗੇੜੇ ਮਾਰਨੇ।
ਸਾਈਕਲ।
ਉਹ 'ਚ ਦੇਖ ਲਓ, ਉਹ 'ਚ ਤਾਂ ਨਹੀਂ ਉੱਥੇ ਕੋਈ ਸਮਾਨ ਪਿਆ।
ਚੋਟ ਲੱਗ ਗਈ ਨਾ। ਹਾਂ, ਹੋਰ ਲੱਦਣਾ ਕੁਛ?
ਹਾਂ, ਉਹਦਾ ਵੇਚੇ ਦੇਣਾ ਵਿੱਚ।
ਯਾ ਬਸ ਹੈ, ਦੇਖ ਲੈ ਹੋਰ ਹੁਣ ਬਿਲਕੁਲ ਤਾਂ ਆ ਗਿਆ।
ਹਾਂਜੀ
ਚੱਲ ਤੂੰ ਬਾਮੜਾ ਤੇ ਇੱਥੇ ਖੜਦੀ ਇਹਦੇ ਪਰ ਕੰਧ ਪਰ।
ਹਾਂਜੀ। ਆ ਜਾਓ ਤੇ ਤੁਸੀਂ ਉਹ ਲੈ ਜਾਣਾ, ਚਲੋ ਨਾਲੇ ਤੁਸੀਂ ਉਹ ਲੈ ਜਾਣਾ। ਚੱਲ ਆ ਜਾ ਫਿਰ। ਲੋ ਬਈ, ਲੱਦ ਲਿਆ ਸਮਾਨ, ਲੈ ਕੇ ਚੱਲੀਏ ਮੋਟਰ ਵਾ ਨੂੰ। ਲੋ ਵੀ ਮੋਟਰ 'ਤੇ ਪਹੁੰਚ ਗਏ। ਤੇ ਲੋ ਜੀ, ਮੋਟਰ ਤੇ ਹੁਣ ਉੱਪਰ ਸਮਾਨ ਪਹੁੰਚਾ ਦੇਣਾ ਸਾਰੀ। ਉਹ ਥੈਲੇ ਥੁੱਲੇ ਸਾਰੇ
ਚਾਬੀ ਅੜਦੀ ਆ ਭਾਈ।
ਅੰਦਰ ਬਾਹਰ ਨੂੰ ਖਿੱਚੋ ਮਾੜ ਕੁੰਡਾ ਫੜ ਕੇ।
ਖੁੱਲੇ ਨੀ।
ਗਲਤ ਚਾਬੀ ਤਾਂ ਨਹੀਂ ਲਿਆ ਦੇਖੀ।
ਤੇ ਲੋ ਬਈ ਸਮਾਨ ਤਾਰ ਕੇ ਹੁਣ ਚੱਲੇ ਘਰ ਨੂੰ। ਹੁਣ ਗਮਲਿਆਂ ਦਾ ਗੇੜਾ ਲੱਗੂ ਇੱਕ। ਠੀਕ ਹੈ ਬਾਈ। ਹੁਣ ਗਮਲੇ ਤੇ ਲੋ ਵੀ ਬੂਟੇ ਵੀ ਲੱਦ ਲਏ ਅਸੀਂ, ਹੁਣ ਲੈ ਕੇ ਚੱਲੀਏ ਮੋਟਰ 'ਤੇ। ਦੇਖ ਕਿੰਨੀ ਸੋਹਣਾ ਲੱਗਦਾ ਬੂਟੇ ਹੋਏ ਵਿੱਚ।
ਹਾਂ।
ਹੂੰ ਇਹ ਆਰਾਮ ਨਾਲ ਲੈ ਕੇ ਜਾਣੇ ਪੈਣੇ ਹੁਣ।
ਮੈਂ ਹੁਣ ਜਾਣਾ ਹੀ ਆਰਾਮ ਨਾਲ
ਹਾਂਜੀ
ਆ ਡਾਲਾ ਮੈਂ ਕਿਹਾ ਖੁੱਲੂਗਾ ਤਾਂ ਨਹੀਂ ਬੈਗ।
ਨਹੀਂ ਨਹੀਂ।
ਲੈ ਠੀਕ ਹੈ
ਅੱਛਾ।
ਠੀਕ। ਲੋ ਬਾਈ ਅੰਕਲ ਕੋਲ ਗਮਲੇ ਟਕਾਤੇ ਸਾਰੇ। ਠੀਕ ਹੈ ਅੰਕਲ, ਹਰਿਆਲੀ ਕਰਤੀ ਐਨ, ਮੋਟੀ ਮੋਟਰ ਹਰੀ ਭਰੀ ਕਰਤੀ ਹੁਣ। ਤੇ ਲੋ ਬਈ ਹਨੇਰੀ ਆ ਗਈ ਪੂਰੀ, ਬੱਦਲ ਕੋਰ ਦਾ ਸੁਣ ਸੁਣਦਾ ਹੋਣਾ ਤੁਹਾਨੂੰ। ਤੇ ਵਿੱਚ ਵਿੱਚ ਨੂੰ ਮੀਂਹ ਵੀ ਆ ਗਿਆ, ਉਹ ਦੇਖੋ, ਉਹ ਦੇਖੋ ਪੈਂਦੇ ਪਏ ਆ ਛਿੱਟੇ। ਅੱਜ ਪੈਣ ਦਾ ਨਜ਼ਾਰਾ ਹੋਊਗਾ ਵੀ ਠੰਡੀ ਠੰਡੀ ਹਵਾ ਵਿੱਚ ਟੀਨਾਂ ਥੱਲੇ ਸਾਨੂੰ। ਤੇ ਲੋ ਬਈ ਬੱਦਲ ਚੈੱਕ ਕਰੋ, ਮੀਂਹ ਸ਼ੁਰੂ ਹੋ ਗਿਆ।
ਮੀਂਹ ਵੀ ਸ਼ੁਰੂ ਹੋ ਗਿਆ।
ਹੋਰ ਵੀ ਕਿੱਦਾਂ ਹਿਲਦੇ। ਅੱਜ ਮੰਮੀ ਪਾਉਂਗੀ, ਅੱਜ ਨਜ਼ਾਰਾ ਹੋਊਗਾ ਬਈ ਪੈਣ ਦਾ, ਹੈਨਾ?
ਹਨੇਰੀ ਆ ਗਈ। ਬਾਬਾ ਲਾਈਟ ਵੀ ਭੱਜ ਗਈ, ਮੱਛਰ ਲੜੂਗੇ।
ਹਾਂ, ਮੱਛਰ ਮੱਛਰ ਤਾਂ ਨਹੀਂ ਲਾ ਲੈਣੀ ਆਪਾਂ ਨੇ।
ਹਾਂ, ਮੀਂਹ ਆ ਗਿਆ, ਆ ਗਿਆ।
ਚਲੋ ਚਲੋ ਅੰਦਰ ਹੋ ਜਾ, ਮੀਂਹ ਆ ਗਿਆ, ਮੀਂਹ ਆ ਗਿਆ। ਇੱਧਰ ਨੂੰ ਤਾਂ ਨਹੀਂ ਆਊਗਾ ਮੀਂਹ?
ਨਹੀਂ ਆਉਂਦਾ।
ਹਾਂ, ਅਮਰੂਦ ਦੇਖੋ ਸਾਡਾ ਕਿੱਦਾਂ ਹਿਲਦਾ। ਮੀਂਹ ਪੈ ਰਵੇ, ਹਨੇਰੀ ਨੇ ਕਿਆ ਕਰਨਾ ਬਈ। ਤੇ ਲੋ ਬਈ ਮੀਂਹ ਪੈਣ ਲੱਗ ਗਿਆ, ਅਸੀਂ ਬਿਸਤਰੇ ਇਕੱਠੇ ਕਰ ਲਏ ਮੋਰੇ ਨੂੰ। ਮੀਂਹ ਪੈਣ ਪਾਛੜ ਜੀ ਆ ਗਈ ਦੀ ਇੱਧਰ ਨੂੰ। ਹੁਣ ਹੋਇਆ ਸ਼ੁਰੂ, ਇਹ ਆ ਗਿਆ, ਆ ਗਿਆ।
ਐਂ ਤਾਂ ਅੰਦਰ ਵੀ ਪੈ ਸਕਦੇ ਤੇ।
ਅੰਦਰ ਪਰਦਾ ਜੀ ਹੋ ਜਾਣੀ ਦੀ, ਬਾਹਰ ਹੀ ਠੀਕ ਹੈ।
ਹਾਂ, ਬਾਹਰ ਨੂੰ ਠੰਡੀ ਮੌਸਮ।
ਆ ਆ ਗਿਆ ਤੇਜ਼।
ਪਰ ਆਪਣੇ ਮਿੰਜੇ ਪਿੱਛੇ ਨੂੰ ਹੋ ਸਕਦੇ ਆ, ਮੈਂ ਕਿਹਾ ਪਿੱਛੇ ਜਗ੍ਹਾ ਹੈਗੀ ਆ।
ਪਿੱਛੇ ਨੂੰ ਨਹੀਂ, ਮੋਰੇ ਠੀਕ ਹੈ, ਪਰ ਹਵਾ ਨਾ ਬੰਦ ਹੋ ਜਾਵੇ ਯਾਰ ਆਪਣੀ ਪਿੱਛੇ ਨੂੰ। ਹੋ ਜਾ ਬਈ, ਬਲਰ ਚੱਕ ਰਿਹਾ ਤੂੰ। ਤੇ ਲੋ ਬਈ ਮੀਂਹ ਤੇਜ਼ ਹੋ ਗਿਆ। ਵਿਹੜਾ ਸਾਡਾ ਗਿੱਲਾ ਨਹੀਂ ਹੋਇਆ, ਮੀਂਹ ਖਾਸਾ ਪੈ ਰਿਹਾ।
ਮੀਂਹ ਤੇਜ਼ ਹੋ ਗਿਆ, ਮੈਂ ਕਿਹਾ ਹੋਊਗਾ ਹੁਣ ਗਿੱਲਾ।
ਹਾਂ,
ਮੈਂ ਵੀ ਸਮਾਨ ਬੜਾ ਔਖਾ ਸੈੱਟ ਕਰਿਆ।
ਮੰਮੀ ਨੇ ਬੜਾ ਔਖਾ ਸਮਾਨ ਸੈੱਟ ਕਰਿਆ ਤਾਂ।
ਹੂੰ, ਹਾਂ, ਤਾਂ ਕਿਤੇ ਜਾ ਕੇ।
ਚਲ ਸੈੱਟ ਹੋ ਗਿਆ, ਸ਼ੁਕਰ ਕਰੋ ਦਿਨ ਚ ਨਹੀਂ ਪਿਆ ਮੀਂਹ।
ਹਾਂ, ਕੰਮ ਜੁੱਟ ਗਿਆ ਸੈੱਟ ਕਰਦਿਆਂ ਦਾ।
ਚਲ ਪੈਣਾ ਵੀ ਚਾਹੀਦਾ, ਜ਼ਰੂਰੀ ਤਾਂ ਇਹ। ਹਾਂ, ਚੱਲ ਰੱਬ ਨੇ ਵੀ ਸੁਣ ਲਈ, ਆਪਣੇ ਮਦਦ ਕਰਤੀ ਨਾਲ,
ਹੂੰ, ਠੰਡਾ ਰਿਹਾ ਹੁਣ, ਗਰਮੀ ਜਿਹੀ ਵੀ ਹੋਈ ਜਾਂਦੀ।
ਠੰਡਾ ਰਿਹਾ। ਤੇ ਹੁਣ ਅਸੀਂ ਹੌਲੀ ਹੌਲੀ ਸਾਰਾ ਸਮਾਨ ਚੱਕੀ ਜਾਣਾ, ਜਿਕਣਾ ਸਾਨੂੰ ਪੇਟੀ ਵਾਲਾ ਜ਼ਿਆਦਾ ਖੇਚਲ ਕਰਨੀ ਪਈ, ਉੱਦਾਂ ਖੇਚਲ ਨਹੀਂ ਕਰਨੀ ਹੁਣ।
ਹੂੰ।
ਹੁਣ ਹੌਲੀ ਹੌਲੀ ਸਟੋਰ, ਇਹਦਾ ਸਟੋਰ ਦਾ ਕਮਰਾ ਵੀ ਅਸੀਂ ਹੌਲੀ ਹੌਲੀ ਖਾਲੀ ਕਰਤਾ, ਤੇ ਜਿਹੜਾ ਬਾਕੀ ਆ ਮੈਸਾਂ ਵਾਲਾ ਕਮਰਾ ਇਹ ਵੀ ਖਾਲੀ ਕਰ ਦੇਣਾ।
ਥੋੜਾ ਰਹਿ ਗਿਆ, ਬਾਕੀ ਨਿਬੜ ਗਿਆ ਕੱਢ ਕਢਾਈਏ ਦਾ।
ਹਾਂਜੀ, ਚੱਲ ਕੱਲ੍ਹ ਨੂੰ ਥੋੜਾ ਠੰਡਾ ਜਿਹਾ, ਮਿੱਟੀ ਵੀ ਦਬ ਜਾਊਗੀ ਆਪਣੀ ਸਾਰੀ।
ਥੋੜਾ ਬਹੁਤਾ ਟਕਾਉਣ ਨੂੰ ਰਹਿ ਗਿਆ। ਹੂੰ, ਗਰਦ ਲੱਗ ਜੂਗੀ।
ਹਾਂ, ਬਾਕੀ ਕੱਲ੍ਹ ਨੂੰ ਪਰਸੋਂ ਤੱਕ ਆਪਾਂ ਟੈਨਸ਼ਨ ਫਰੀ ਹੋ ਜਾਣਾ, ਸਾਰਾ ਕੰਮ ਆਪਣਾ ਨਿਬੜ ਜਾਣਾ।
ਹਾਂ, ਦੋ ਦਿਨ ਚ ਸੈਟਿੰਗ ਕਰ ਦੇਣੀ।
ਹਾਂ, ਬਾਕੀ ਆਪਣਾ ਬਾਅਦ ਟੀਨਾਂ ਦਾ ਸਾਨੂੰ ਹੋਊਗਾ, ਜਿੱਦਣ ਸਾਡੀ ਟੀਨਾਂ ਉਹ ਉੱਧਰ ਪੈ ਗਈਆਂ ਫਿਰ ਸਾਨੂੰ ਮੌਜ ਆ, ਫਿਰ ਅਸੀਂ ਹੋਰ ਟੈਨਸ਼ਨ ਫਰੀ ਹੋ ਜਾਣਾ।
ਹੂੰ।
ਚਲੋ ਬਈ ਮੀਂਹ ਤੇਜ਼ ਆ ਗਿਆ, ਹੋ ਗਿਆ ਐਨ ਗਿੱਲਾ ਹੋ ਗਿਆ ਹੁਣ।
ਮੀਂਹ ਤੇਜ਼ ਹੋ ਗਿਆ।
ਬਾਈ ਮੀਂਹ ਵਧੀ ਜਾਂਦਾ ਹੌਲੀ ਹੌਲੀ, ਕਿੰਨਾ ਤੇਜ਼ ਹੋ ਗਿਆ, ਪੂਰਾ ਫੁੱਲ ਪੈ ਰਿਹਾ ਮਾਰੇ ਐਨ ਫੁੱਲ ਸਪੀਡ ਨਾਲ। ਕਿੰਨਾ ਬਾਤ ਦੇਖੋ ਕਿੰਨੀ ਆਉਂਦੀ ਉੱਪਰ। ਅੱਜ ਕਮਰੇ 'ਚ ਸਮਾਨ ਪਿਆ ਹੁੰਦਾ ਮੰਮੀ ਗਿੱਲਾ ਹੋ ਜਾਣਾ ਤਾਂ। ਇਹ ਵੀ ਸ਼ੁਕਰ ਆ ਰੱਬ ਨੇ ਸਮਾਨ ਚੁਕਾ ਤਾ ਅੱਜ ਆਪਣਾ। ਜੇ ਸਾਡਾ ਅੱਜ ਪੇਟੀ ਵਾਲਾ ਕਮਰੇ ਸਮਾਨ ਪਿਆ ਹੁੰਦਾ ਗਿੱਲਾ ਹੋ ਜਾਣਾ ਤਾਂ ਸਾਡਾ ਉਹ ਸਾਰਾ, ਕਿਉਂਕਿ ਮੀਂਹ ਟੇਢਾ ਪਿਆ ਇੱਧਰ ਨੂੰ ਪੈਂਦਾ, ਉਹ ਬਾਛਣ ਦਾ ਮੀਂਹ ਸਾਰਾ ਅੰਦਰ ਜਾਣਾ ਤਾਂ। ਇਹ ਟੂਟੀ ਨਾਲ ਕੱਢਦੇ ਤੇ ਪਾਣੀ ਪੈ ਜਾਣਾ, ਅੱਧਾ ਤੇ ਪਾਣੀ ਪੈ ਜਾਣਾ, ਕੰਦਾ ਖੁੱਲ੍ਹਾ ਨਾ ਕਰ ਕਰਕੇ। ਤੇ ਲੋ ਬਈ ਹੁਣ ਅਗਲੇ ਦਿਨ ਦੀ ਸਵੇਰ ਹੈ ਤੇ ਰਾਤ ਬਹੁਤ ਮੀਂਹ ਪਿਆ, ਰਾਤ ਦੋ ਵਜੇ ਵੀ ਪੂਰਾ ਫੁੱਲ ਮੀਂਹ ਪਿਆ। ਤੇ ਇੱਧਰ ਦੇਖੋ ਮਿੱਟੀ ਸਾਰੀ ਹੜ ਗਈ, ਉਹ ਦੇਖੋ ਉੱਪਰ ਮੀਂਹ ਨਾਲ ਇਹ ਹੜ ਕੇ ਉਹ ਆ ਗਈ ਥੱਲੇ। ਆਹ ਦਰਵਾਜ਼ਾ ਸ਼ਾਇਦ ਜਾਮ ਖੁੱਲਦਾ ਖੁੱਲਦਾ, ਪਰ ਮੂਹਰੇ ਮਿੱਟੀ ਆ ਗਈ। ਅੰਦਰ ਦੇਖੀਏ ਪਾਣੀ ਤਾਂ ਨਹੀਂ ਵੜਿਆ। ਆਹ ਦਰਵਾਜ਼ੇ 'ਚ ਨੂੰ ਵੜਿਆ, ਇੱਧਰ ਟਾਕੀ 'ਚ ਨੂੰ ਨਹੀਂ ਵੜਿਆ, ਟਾਕੀ 'ਚ ਨੂੰ ਠੀਕ ਦਾ। ਮਿੱਟੀ ਦੇ ਲਓ ਕਿੰਨੀ ਖੜ ਕੇ ਆਈ ਉੱਪਰ। ਇੱਧਰ ਵੀ ਅੰਦਰ ਕਮਰੇ 'ਚ ਵੀ। ਤੇ ਅੱਜ ਦੇਖਦੇ ਆਹ ਦੋ ਕਮਰਿਆਂ ਦਾ ਵੀ ਅੱਜ ਨੰਬਰ ਲਾ ਦੇਣਾ ਆਪਾਂ ਨੇ। ਦੇਖਦੇ ਅੱਜ ਅੱਜ ਪੰਜ ਬੰਦੇ ਆਏ, ਦੋ ਇੱਟਾਂ ਕਟੂੰਗੇ ਤੇ ਦੋ ਇੱਧਰ ਲੱਗੂਗੇ, ਤਿੰਨ ਇੱਧਰ ਲੱਗੂਗੇ। ਇੱਧਰ ਵੀ ਇੱਟਾਂ ਬਸ ਥੋੜ੍ਹੀਆਂ ਹੀ ਰਹਿ ਗਈਆਂ ਚੱਠਾ ਲੱਗਣੇ ਤੇ। ਪਹਿਲਾਂ ਆਹ ਕਰੇ ਫੇਰ ਮੈਂ ਕਹਿੰਦਾ ਫੇਰ ਕੰਧਾਂ ਤੋੜੇ, ਨਹੀਂ ਫੇਰ ਉੱਪਰ ਉਹ ਬੜਾ ਗੁੱਸਾ ਜਿਹਾ ਹੋ ਜਾਣਾ। ਤੇ ਬਾਕੀ ਅੱਜ ਬਾਈ ਮੌਸਮ ਠੰਡਾ ਐਨ, ਸੱਤ ਵਜੇ ਚੱਲੇ, ਐਨ ਠੰਡਾ ਪਿਆ ਅੱਜ ਮੌਸਮ। ਤੇ ਦੇਖਦੇ ਅੱਜ ਹੁਣ ਕਾਦ ਆਉਂਦੇ ਆ ਤੇ ਕਾਦ ਕੰਮ ਕਰਨ ਲੱਗਦੇ ਫਿਰ। ਤੇ ਲੋ ਬਾਈ ਮੈਂ ਕਾਲਜ ਲੰਘ ਗਿਆ ਸੀਗਾ, ਥੋੜ੍ਹਾ ਲੇਟ ਸੀਗਾ ਤੇ ਵੀਡੀਓ ਤੇ ਬਣਾ ਨਹੀਂ ਹੋਈ। ਤੇ ਦੋਹੇ ਕਮਰੇ ਖਾਲੀ ਕਰਤੇ, ਇਹਦਾ ਸਾਰਾ ਲੋਹਾ ਵੇਚਤਾ ਅੱਜ। ਉਹ ਡੈਡੀ ਜੀ ਨੇ ਵੀਡੀਓ ਬਣਾਈ ਆ ਉਹ, ਤੇ ਮੇਰੇ ਪਾਸ ਥੋੜ੍ਹੇ ਥੋੜ੍ਹੇ ਕਲਿੱਪ ਪਏ, ਤੁਹਾਨੂੰ ਮੈਂ ਦਿਖਾਉਂਦਾ ਉਹ ਵੀ। ਤੇ ਇੱਧਰ ਦਾ ਇੱਧਰ ਵੀ ਆਪਣਾ ਖਾਲੀ ਹੋ ਗਿਆ ਤਾਂ। ਤੇ ਮੰਮੀ ਜੀ ਨੂੰ ਪੁੱਛਦੇ ਕਿਆ ਹਿਸਾਬ ਨਾਲ ਵਿਕਿਆ ਲੋਹਾ।
ਕਿਆ ਰੁਪਏ ਕਿਲੋ ਵਿਕਿਆ ਮੰਮੀ ਲੋਹਾ?
ਪੈਂਦੀ ਉਹ।
ਪੈਂਤੀ ਹੋ।
ਹਾਂ, ਫਿਰ ਉਹ ਆਪਣਾ ਟੈਂਪੂ ਲੈ ਕੇ ਆਇਆ, ਆਪੇ ਲੱਦ ਲੈ ਗਿਆ।
ਕਿਆ ਕੁਆਂਟਲ ਨਿਕਲਿਆ?
ਨੌ ਕੁਇੰਟਲ।
ਨੌ ਕੁਆਂਟਲ ਕਿੰਨੇ ਦਾ ਹੋ ਗਿਆ?
ਹੋ ਗਿਆ ਆਪਣਾ ਤੀਹ ਬੱਤੀ ਹਜ਼ਾਰ ਦਾ। ਤੇ ਉਹ ਕੁਛ ਪਹਿਲਾਂ ਵੀ ਪਿਆ ਤਾਂ ਆਪਣੇ ਕੋਲ।
ਤੀਹ ਬੱਤੀ ਹਜ਼ਾਰ ਦਾ, ਠੀਕ ਆ। ਚੱਲ ਸੋਹਣਾ ਵਿਕ ਗਿਆ। ਪਹਿਲਾਂ ਪਹਿਲਾਂ ਲੋਹਾ ਸਾਡੇ ਕੋਲ ਬਹੁਤ ਪਿਆ ਤਾ ਪੁਰਾਣਾ, ਮੇਰੇ ਦਾਦੇ ਦੇ ਟਾਈਮ ਦਾ।
ਹੂੰ। ਹੂੰ।
ਉਹਨਾਂ ਨੇ ਬਈ ਬੱਦਲ ਫੇਰ ਆ ਗਿਆ। ਰਾਤ ਤੁਸੀਂ ਦੇਖਿਆ ਹੋਣਾ ਕਿੰਨਾ ਮੀਂਹ ਪਿਆ।
ਹਾਂ, ਜਦ ਤਾਂ ਬੱਸ ਚਲਦੀ ਹੈ।
ਤੇ ਹੁਣ ਸਾਡੀ ਸਲਾਹ ਇੱਕ ਹੋਰ ਵੀ ਬਦਲਦੀ ਆ, ਉਹ ਹੌਲੀ ਹੌਲੀ ਦੱਸਾਂਗੇ।
ਹਾਂ, ਦੇਖਦੇ ਆ ਹੁਣ, ਹਜੇ ਦੇਖ ਕੇ ਆਉਣਾ ਪੈਣਾ ਨਾ ਜਾ ਕੇ ਸ਼ਾਮ ਨੂੰ।
ਹੂੰ, ਉਹ ਅਗਲੀ ਵੀਡੀਓ ਦੱਸਾਂਗੇ ਕਿਆ ਸਾਡੀ ਸਲਾਹ ਬਦਲੀ ਆ।
ਹੂੰ, ਸ਼ਾਮ ਨੂੰ ਦੇਖਦੇ ਆ।
ਹਾਂਜੀ, ਤੇ ਮੈਂ ਵੀ ਹੁਣ ਕਾਲ ਤੇ ਆਇਆ ਤੁਹਾਨੂੰ, ਤੇ ਤੁਹਾਨੂੰ ਉਹ ਉੱਪਰ ਆ ਕੇ ਦਿਖਾਉਂਦਾ ਕਿੰਨਾ ਕੁ ਕੰਮ ਖਿੱਚਦਾ ਅੱਜ ਉਹਨਾਂ ਨੇ। ਤੇ ਹਾਂ, ਇੱਕ ਚੀਜ਼ ਭੁੱਲ ਗਿਆ ਸੀਗਾ, ਜਿਹੜੇ ਮੰਮੀ ਜੀ ਨੇ ਛੋਟ ਲੱਤੇ ਵੀ ਉਹ ਤੁਹਾਨੂੰ ਦਿਖਾਉਂਦਾ ਹੁਣ ਮੈਂ ਲੋਹਾ ਵੇਚਦੇ ਤੇ ਉਹ ਦੇਖ ਕੇ ਫੇਰ ਆਪਾਂ ਉੱਪਰ ਚੱਲਾਂਗੇ।
ਹਾਂਜੀ ਭਾਈ, ਹੁਕਮ। ਆਇਆ ਆ ਜਾ, ਲੈ ਭਾਈ ਤੇਰਾ ਘਰ ਆ ਯਾਰ।
ਕਿੰਨਾ ਕੰਮ ਹੋ ਗਿਆ?
ਹਮ ਤੇਰੇ ਸਾਹਮਣੇ ਦੇਖ ਲੈ।
ਆ ਵੀ ਜਾਣਾ।
ਹਾਂ, ਹਟਾ ਜਾਣਾ, ਉੱਥੇ ਚੱਲ ਲੱਗੇ ਵੀ ਸਾਰਾ ਇਕੱਠੇ ਹੀ ਕਰਵਾ ਦੇਣਾ ਹੁਣ ਯਾਰ। ਉਹ ਚਾਚੇ ਦੇ ਬਹਿ ਜਾਣਾ ਹੁਣ, ਚਾਚਾ ਚਾਚੇ ਦੇ ਚੱਲੇ ਫਿਰ। ਨਹੀਂ ਤਾਂ ਰੱਖਿਆ ਮੈਂ ਮੇਰਾ ਫੋਨ ਇੱਧਰ ਰੱਖਤਾ ਮੈਂ।
ਦੇਖਿਆ ਨਹੀਂ।
ਯਾਰ ਬਾਇਓਮੈਟ੍ਰਿਕ ਲੈਣੀ ਹੈ, ਪਹਿਲੇ ਟਾਈਮ ਦੀ ਲੈ ਲਵਾਂ ਮੈਂ ਕਹਿੰਦਾ ਯਾਰ।
ਵਾਕਈ ਵੀ ਬੰਦਾ ਲਾਲਚ ਬਹੁਤ ਕਰ ਰਿਹਾ ਬਈ। ਲਾਲਚ ਬੁਰੀ ਬਲਾ ਹੈ ਬੱਚਾ, ਲਾਲਚ ਕਦੇ ਨਹੀਂ ਕਰਨਾ।
ਗੱਲ ਹੈ ਨਾ ਜੀ, ਮੈਂ ਦੁਬਾਰਾ ਤੇਲ ਲੱਗ ਜਾਣਾ, ਗੱਲ ਸਾਰੀ ਆ ਹੈ।
ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ।
ਉਹ ਮੈਂ ਪੈਸੇ ਘੱਟ ਵੱਧ ਜੇ ਕੱਲ ਨੂੰ ਦੇ ਦੂੰਗਾ ਜਾਂ ਜਾ ਕੇ ਦੁਕਾਨ ਤੇ ਪਾ ਦੂੰਗਾ।
ਮੈਂ ਤਾਂ ਇਹ ਕਹਾਵਤ ਹੁੰਦੀ, ਮੈਂ ਤਾਂ ਕਹਾਵਤ ਬੋਲਿਆ, ਕੋਈ ਗੱਲ ਨਹੀਂ ਤੂੰ ਤੇਰਾ।
ਤੇ ਲੋ ਬਾਈ, ਫੇਰ ਬੱਦਲ ਆ ਗਿਆ। ਐਨ ਕੈਨੇਡਾ ਵਾਂਗਣਾ ਆਇਆ ਨਾ ਐਵੇਂ ਬੱਦਲ।
ਬੱਦਲ ਨਹੀਂ ਖੜਾ ਛੱਡਦਾ।
ਹਾਂਜੀ, ਤੇ ਚਾਹ ਬਣ ਗਈ?
ਹਾਂ, ਚਾਹ ਲੈ ਲਾ।
ਚਾਹ ਦੇ ਦੋ, ਨਾਲੇ ਉੱਪਰ ਦਿਖਾ ਲਿਆਉਂਦਾ ਮੈਂ ਕਿੰਨਾ ਕੰਮ ਖਿੱਚਿਆ ਉਹਨਾਂ ਨੇ।
ਹਾਂ, ਅੱਜ ਤਾਂ ਇੱਟਾਂ ਹੀ ਘੜ ਹੋ ਰਹੀਆਂ ਮੈਨੂੰ ਲੱਗਦੀ।
ਚ ਵਧੀਆ ਜੀ, ਇੱਟਾਂ ਕੱਢ ਕੇ ਫਿਰ ਤਾਂ ਹੀ ਟੁੱਟੂਗਾ।
ਹਾਂ।
ਇੱਟਾਂ ਕੱਢ ਕੇ ਇੱਕ ਸਾਈਡ ਲਾ ਲਓ ਵੀ ਮੌਸਮ ਠੰਡਾ ਕਰਤਾ ਇਹਨਾਂ। ਸਮਝ ਲਓ ਜੇ ਇੱਕ ਦਿਨ ਗਰਮੀ ਹੈ, ਤਿੰਨ ਚਾਰ ਦਿਨ ਠੰਡਾ ਰਹਿ ਜਾਂਦਾ ਵਿਊ ਨਾ, ਠੰਡਾ ਰਹਿੰਦਾ ਮੌਸਮ ਇਹਨਾਂ ਵਾਸਤੇ।
ਵਧੀਆ ਏ, ਠੰਡ 'ਚ ਹਵਾ ਚੱਲਦੀ ਹੈ ਨਾਲੇ।
ਕੰਮ ਵੀ ਖਿੱਚ ਹੁੰਦਾ ਫਿਰ ਵਧੀਆ।
ਹੂੰ।
ਲੋ ਵੀ, ਲੈ ਕੇ ਚਲੀਏ ਚਾਹ। ਉੱਪਰ ਵਾਲਾ ਕੱਲ੍ਹ ਨੂੰ ਤੋੜੂਗੇ
ਤੋੜ ਦੇਣਾ ਹੁਣ ਮੈਂ।
ਹੁਣੇ?
ਹੂੰ।
ਮਾਰ ਰਿਹਾ ਹੋ ਗਿਆ ਇੱਟਾਂ ਉੱਪਰ, ਹੋ ਗਿਆ ਇੱਟਾਂ।
ਹੈਂ, ਉੱਤੇ ਕਰ ਦੇਣੀ ਜਿਹੜੀ ਹੋਊਗੀ ਸਾਫ, ਬਾਕੀ ਥੱਲੇ ਗੇਰ ਕੇ ਸਾਫ ਕਰ ਦੇਣਾ।
ਅੱਛਾ, ਚਲੋ ਉੱਪਰ ਹੀ ਦੇਖਦੇ। ਹੁਣ ਕੋਈ ਰਸਤਾ ਤਾਂ ਹੈ ਨਹੀਂ ਬਈ, ਆਹੀ ਪੌੜੀ ਉਹ ਰਸਤਾ ਜਾਣੇ ਨੂੰ ਉੱਪਰ ਨੂੰ।
ਉਹਦੇ ਬਾਅਦ ਛੱਤ ਗੇਰ ਦੂੰ ਮੈਂ।
ਹਾਂ,
ਛੱਤੇ ਗਏ ਨਹੀਂ ਹੁਣ ਆਪਾਂ ਨੇ।
ਸਮਾਨ ਸਮੂਨ ਚਕਾ ਦੇ ਫਿਰ ਥੱਲੇ ਸਮਾਨ ਚੱਕ।
ਆ ਦੇਖ ਇੱਦਾਂ ਤਾਂ ਮੈਂ ਕਣਕ ਕੱਢਦਾ ਪੈਣਾ ਜਾ ਕੇ ਸਾਡੇ ਤੇ ਧੂਲ ਕੱਢ ਦੇਣਾ।
ਧੌਲ ਕੱਢਦੀ ਨਾ ਪਹਿਲਾਂ।
ਧੂਲ ਕਢਾ ਦੇਣਾ, ਚਾਹ ਪੀ ਲਈਏ। ਧੂਲ ਕੱਢ ਕੇ ਫੇਰ ਕਰਦਾ ਇਹਦਾ ਇਲਾਜ। ਹਾਂ, ਲੈ ਕੇ ਆ ਸੱਪੜ ਕਿਤੇ ਛੱਡ ਕੇ ਆਉਣੀ ਤੇ ਉਹਨਾਂ ਨੂੰ ਵੀ ਉਹਦਾ ਗਰਮ ਤਾਂ ਹੋਣ ਤੇ ਹਲਟੀ ਤੇ ਮਗਲੈਲ ਚੈੱਕ ਕਰ ਦੂ। ਨਹੀਂ ਹੈਗੇ ਮਗਲੈਲ ਹੈ ਨਹੀਂ ਉਹ ਚ।
ਲੈ ਵੀ ਉੱਪਰ ਦੇ ਵਿਊ।
ਜਿਹੜੀ ਪੀਲੀ ਹੈਡੀ।